ਅੱਛਾ ਜੀ ਵੀਰੇ, ਇੱਥੇ ਮਤਲਬ ਝੋਨਾ ਖੜਾ ਸੀ ਪਹਿਲਾਂ?
ਹਾਂਜੀ ਹਾਂਜੀ, ਪੂਰਾ ਝੋਨਾ ਖੜਾ ਸੀ, ਬਾਸਮਤੀ ਲੱਗੀ, ਮਤਲਬ ਵੀ ਬਹੁਤ ਵਧੀਆ ਸੀ ਫਸਲ, ਪੈਲੀ ਬਹੁਤ ਵਧੀਆ। ਮੈਂ ਪਿਛਲੇ ਸਾਲ 23 ਚ ਬਣਾ ਕੇ ਮੈਂ ਬੀਜਣ ਯੋਗ ਕੀਤੀ, ਵਧੀਆ ਸੀ।
Okay okay.
ਤੇ ਐਰਕੀ ਫੇਰ ਤੁਹਾਡੇ ਸਾਹਮਣੇ ਹੀ ਆ ਜੋ ਹੋਇਆ ਐਰਕੀ ਫੇਰ। ਬਾਕੀ ਹੁਣ ਤੁਹਾਡੇ ਸਹਿਯੋਗ ਦੇ ਨਾਲ ਅਸੀਂ ਆਹ ਸਾਰਾ ਕੱਲ ਕੁਛ ਨਾ ਕੁਛ ਖਿੱਚਤਾ, ਬਾਕੀ ਇੱਕ ਦਿਨ ਹੋਰ ਲੱਗੂ ਸ਼ਾਇਦ, ਅਸੀਂ ਇਹ ਨਿਬੇੜ ਹੀ ਦੇਣਾ, ਤਕਰੀਬਨ ਲਾਗੇ ਲਾ ਲਿਆ।
ਥੋੜਾ 23 ਦੇ ਵਿੱਚ ਫਿਰ ਕੋਈ ਸੰਸਥਾ ਆ ਕੇ ਮਦਦ ਕਰਕੇ ਗਈ ਸੀ ਜਾਂ ਕੋਈ ਸਰਕਾਰ?
ਕੋਈ ਵੀ ਨਹੀਂ, ਕਿਸੇ ਸਰਕਾਰ ਨੇ ਨਹੀਂ। ਮੇਰਾ ਘੱਟ ਤੋਂ ਘੱਟ ਲੱਖ ਰੁਪਈਆ ਖਰਚਾ ਮੇਰਾ ਇਕੱਲੇ ਦਾ ਇੱਥੇ ਆਇਆ, ਜਿਹੜਾ ਮੈਂ ਰੇਤਾ ਸਾਰੀ ਮਿੱਟੀ ਉਹ ਪੁੱਟ ਕੇ ਆ ਪੈਲੀ ਸਾਰੀ ਉੱਤੇ ਰੇਤਾ ਸੀ ਜਿਹੜੀ ਪਈ ਉੱਤੇ ਪਾ ਕੇ ਬੀਜਣ ਵਾਲੀ ਕੀਤੀ ਸੀ। ਪਹਿਲਾਂ ਕੋਈ ਨਹੀਂ ਕਿਸੇ ਨੇ, ਨਾ ਕੋਈ ਡੀਜ਼ਲ ਦੀ ਸਹੂਲਤ, ਨਾ ਕੁਛ ਨਹੀਂ ਮਿਲਿਆ ਸੀ, ਜਿਹੜਾ ਐਰਕੀ ਤੁਹਾਡੇ ਸਹਿਯੋਗ ਨਾਲ ਜਿਹੜਾ ਸਾਨੂੰ ਆਹ ਸਹੂਲਤ ਮਿਲ ਰਹੀ ਬਹੁਤ।
ਪੂਰੇ ਟਰੈਕਟਰ ਚੱਲਦੇ ਨੂੰ ਦੇਖੋ ਸਾਨੂੰ 2 ਮਹੀਨੇ ਹੀ ਹੋ ਗਏ ਜੀ। ਮਤਲਬ ਸਾਡੇ ਤੋਂ ਇਲਾਵਾ ਕਿਸੇ ਨੇ ਡੀਜ਼ਲ ਦੀ ਸੇਵਾ ਹੋਰ ਤਾਂ ਨਹੀਂ
ਨਹੀਂ, ਹੋਰ ਕੋਈ ਨਹੀਂ, ਅਜੇ ਇੱਥੇ ਕੋਈ ਵੀ ਕਿਸੇ ਨੇ ਵੀ ਨਹੀਂ ਦਿੱਤਾ ਤੇ ਤਕਰੀਬਨ।
ਸਾਡੇ ਵੱਲੋਂ ਕੋਈ ਜਵਾਬ ਤਾਂ ਨਹੀਂ ਮਿਲਿਆ ਜੀ ਕਈ ਮੁੰਡਿਆਂ ਨੇ?
ਬਾਈ ਤੁਹਾਡੀ ਬਹੁਤ ਮਿਹਰਬਾਨੀ ਜਿੰਨਾ ਤੁਸੀਂ ਸਾਡੀ ਬਾਂਹ ਫੜੀ ਆ, ਨਹੀਂ ਤੇ ਇੰਨਾ ਕੌਣ ਕਰਦਾ ਕਿਸੇ ਦਾ ਆਣ ਕੇ।
ਗੁਰੂ ਸਾਹਿਬ, ਸਾਨੂੰ ਵੀ ਸੰਗਤ ਦੀ ਸਪੋਰਟ ਆ ਵੀਰੇ, ਸੰਗਤ ਦੇ ਸਾਥ ਨਾਲ ਅਸੀਂ ਤੁਰੇ ਫਿਰਦੇ ਆਂ ਵੀਰੇ।
ਹਾਂਜੀ, ਪਰ ਫਿਰ ਵੀ ਬੜਾ ਦਿਲ ਹੁੰਦਾ ਜਿਹੜਾ ਕੱਢਣਾ ਇੰਨਾ ਵਾ, ਸੇਵਾ ਕਰਨੀ ਬੜੀ ਔਖੀ ਆ।
ਹਾਂਜੀ ਹਾਂਜੀ, ਬਿਲਕੁਲ।
ਬਹੁਤ।
ਚਲੋ, ਤੁਹਾਡਾ ਸ਼ੁਭ ਨਾਮ ਵੀਰੇ?
ਬਹੁਤ ਜੋਗਿੰਦਰ ਸਿੰਘ ਜੀ।
ਪਿਤਾ ਜੀ ਦਾ ਜੀ?
ਅਵਤਾਰ ਸਿੰਘ।
ਅਵਤਾਰ ਸਿੰਘ। ਸੰਗਤ ਜੀ, ਤੁਸੀਂ ਦੇਖ ਰਹੇ ਹੋ, ਅਸਲ ਨਾਲ ਜੀ ਕੀ ਆ ਜੀ, ਜਿਹੜਾ 5 ਕਿੱਲੇ ਵਾਲਾ ਕਿਸਾਨ ਆ ਜੀ, ਉਹਦੇ ਕੋਲ ਉਨੀ ਗੁੰਜਾਇਸ਼ ਨਹੀਂ ਹੁੰਦੀ ਵੀ ਉਹ ਹਰ ਸਾਲ 2-2 ਲੱਖ ਰੁਪਏ ਲਾ ਕੇ ਰੇਤ ਕੱਢ ਦੇਵੇ। ਇਸ ਕਰਕੇ ਸਾਡੀਆਂ ਗੌਰਮੈਂਟਾਂ ਨੂੰ ਜ਼ਰੂਰ ਸੋਚਣਾ ਚਾਹੀਦਾ ਮਜ਼ਦੂਰ ਭਾਈਚਾਰੇ ਬਾਰੇ ਵੀ ਤੇ ਕਿਸਾਨ ਭਾਈਚਾਰੇ ਬਾਰੇ ਵੀ। ਇਹ ਦੋਨਾਂ ਲਈ ਮਤਲਬ ਸਾਨੂੰ ਸਹੂਲਤ ਗੌਰਮੈਂਟਾਂ ਸਾਡੇ ਤੇ ਧਿਆਨ ਦੇਣ, ਜਿੱਥੇ ਕਿਤੇ ਇਹੋ ਜਿਹੇ ਨੁਕਸਾਨ ਹੁੰਦੇ ਨੇ ਨਾ ਜੀ, ਉੱਥੇ ਜ਼ਰੂਰ ਧਿਆਨ ਦਿੱਤਾ ਜਾਵੇ ਜੀ। ਔਰ ਮੈਂ ਧੰਨਵਾਦ ਕਰਦਾ ਸਾਰੀਆਂ ਸੰਗਤਾਂ ਦਾ ਜਿਨ੍ਹਾਂ ਨੇ ਸਾਡੀ ਬਾਂਹ ਫੜੀ ਤੇ ਅਸੀਂ ਅੱਜ ਉਰੇ 2 ਮਹੀਨਿਆਂ ਤੋਂ ਲੱਗੇ ਹਾਂ ਜੀ। ਲੱਖਾਂ ਰੁਪਏ ਦਾ ਡੀਜ਼ਲ ਟਰੈਕਟਰਾਂ 'ਚ ਪੈਂਦਾ। ਜੇ ਆਪਾਂ ਅੱਜ ਦੀ ਕੱਲ੍ਹ ਦੀ ਗੱਲ ਕਰੀਏ, ਕੱਲ੍ਹ 1677 ਲੀਟਰ ਤੇਲ ਟਰੈਕਟਰਾਂ 'ਚ ਪਾਇਆ ਗਿਆ। ਤੁਸੀਂ 88 ਨਾਲ ਗੁਣਾ ਕਰਕੇ ਦੇਖਣੀ ਆ ਜੀ। ਅੱਜ ਵੱਧ ਗਿਆ, 1677 ਤੋਂ ਘਟਿਆ ਨਹੀਂ ਜੀ, ਅੱਜ ਟਰੈਕਟਰ ਵਧੇ ਨੇ ਜੀ। ਅਸੀਂ ਤੁਹਾਡੇ ਤੋਂ ਸਹਿਯੋਗ ਕੀ ਮੰਗਦੇ ਹਾਂ, ਆਪ ਜੀ ਸਾਡੇ ਕੋਲੇ ਆ ਕੇ ਰਹੋ, ਡੀਜ਼ਲ ਲਿਆ ਕੇ ਆਪਣੇ ਹੱਥੀਂ ਟਰੈਕਟਰਾਂ 'ਚ ਪਾਓ ਜੀ। ਅਸੀਂ ਤੁਹਾਡਾ ਰਹਿਣ ਦਾ ਪ੍ਰਬੰਧ ਗੁਰੂ ਘਰ 'ਚ ਕਰਾਂਗੇ ਜੀ। ਅਸੀਂ ਪਿੰਡ ਤੂਤ ਗੁਰਦੁਆਰਾ ਸਾਹਿਬ, ਜੋ ਕਿ ਸੰਤ ਖਾਲਸਾ ਜੀ ਦੇ ਨਾਮ ਤੇ ਗੁਰੂ ਘਰ, ਅਸੀਂ ਉਸ ਗੁਰੂ ਘਰ 'ਚ ਰਹਿੰਦੇ ਹਾਂ ਜੀ, ਸ਼੍ਰੀ ਤਰਨਤਾਰਨ ਸਾਹਿਬ 'ਚ। ਔਰ ਦੂਜਾ ਅਸੀਂ ਖਾਦ ਬੀਜ ਦੀ ਸਪੋਰਟ ਮੰਗਦੇ ਹਾਂ ਆਪ ਜੀ ਤੋਂ, ਕਿਉਂਕਿ ਤਿੰਨੇ ਪਿੰਡਾਂ ਦਾ ਰਕਬਾ ਜਿਹੜਾ ਨੁਕਸਾਨ ਹੋਇਆ, ਕਿਸਾਨ ਪਹਿਲਾਂ ਹੀ ਮਰਿਆ ਪਿਆ, ਅੱਜ ਆਪਾਂ ਉਹਨਾਂ ਦੀ ਕਣਕ ਵੀ ਬੀਜ ਕੇ ਦੇਣੀ ਹੈ ਜੀ। ਤੁਹਾਡੇ ਸਾਥ ਦੀ ਸਾਨੂੰ ਸਖਤ ਜ਼ਰੂਰਤ ਹੈ ਜੀ।